ਇੱਕ ਵਾਰ ਗੁਰੂ ਨਾਨਕ ਸਾਹਿਬ ਨੇ ਆਪਣੇ ਸੇਵਕਾਂ ਨੂੰ ਮੁਰਦਾ ਖਾਣ ਲਈ ਕਿਹਾ ਦੇਖਣਾ ਵਿੱਚ ਇਹ ਜਾਇਜ਼ ਹੁਕਮ ਨਹੀਂ ਸੀ ਅਸੀਂ ਮੁਰਦੇ ਨਾਲ ਛੂ ਵੀ ਜਾਈਏ ਤਨ ਹੌਂਦੇ ਹਾਂ ਫਿਰ ਮੁਰਦਾ ਖਾਏ ਕੌਣ ਇੱਕ ਪਾਈ ਲੈਣਾ ਜੀ ਖੜੇ ਰਹੇ ਬਾਕੀ ਸਭ ਸਿੱਖ ਚਲੇ ਗਏ ਸਾਰਿਆਂ ਨੂੰ ਇਹ ਨਾ ਜਾਇਜ਼ ਹੁਕਮ ਲੱਗਿਆ ਪਰ ਪਾਈ ਲੈਣੇ ਨੂੰ ਨਹੀਂ ਜਾਂ ਦੋ ਮੁਰਦੇ ਦੇ ਆਲੇ ਦੁਆਲੇ ਚੱਕਰ ਕੱਟਾ ਗੁਰੂ ਸਾਹਿਬ ਨੇ ਉਸ ਕੋਲ ਉੱਥਿਆ ਕੀ ਕਰ ਰਹੇ ਹੋ ਪਈ ਲੈਣੇ ਨੇ ਉੱਤਰ ਦਿੱਤਾ ਹਜੂਰ ਮੈਨੂੰ ਸਮਝ ਨਹੀਂ ਆ ਰਹੀ ਕਿ ਮੁਰਦੇ ਨੂੰ ਕਿਸ ਤਰਫ ਤੋਂ ਖਾਣਾ ਸ਼ੁਰੂ ਕਰਾਂ ਜਦੋਂ ਖਾਣ ਲੱਗਾ ਤਾਂ ਦੇਖਦਾ ਹੈ ਕਿ ਉੱਥੇ ਕੋਈ ਮੁਰਦਾ ਨਹੀਂ ਸੀ ਸਗੋਂ ਮੁਰਦੇ ਦੀ ਥਾਂ ਉਸਦੇ ਸਾਹਮਣੇ ਗੁਰੂ ਦਾ ਪ੍ਰਸ਼ਾਦ ਮਿੱਠਾ ਹਲਵਾ ਪਿਆ ਸੀ ਗੁਰੂ ਨਾਨਕ ਜੀ ਨੇ ਉਸ ਨੂੰ ਗੁਰੂ ਗੱਦੀ ਦਾ ਹੱਕਦਾਰ ਬਣਾ ਦਿੱਤਾ ਤੇ ਉਹ ਪਾਈ ਲੈਣੇ ਤੋਂ ਗੁਰੂ ਅੰਗਦ ਸਾਹਿਬ ਬਣ ਗਏ ਅੰਗਦ ਦਾ ਅਰਥ ਹੈ ਗੁਰੂ ਦਾ ਅੰਗ ਜਾਂ ਹਿੱਸਾ ਜਿਸੇ ਤਰ੍ਹਾਂ ਜਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਦੀ ਪਰਖ ਕੀਤੀ ਤਾਂ 5000 ਵਿੱਚੋਂ ਕੇਵਲ 5 ਪਿਆਰੇ ਨਿਕਲੇ ਜਦ ਗੁਰੂ ਪਰਖਦਾ ਹੈ ਤਾਂ ਵੱਡੇ ਵੱਡੇ ਫੇਲ ਹੋ ਜਾਂਦੇ ਨੇ ਜੀਵ ਦਾ ਇਮਤਿਹਾਨ ਵਿੱਚ ਪਾਸ ਹੋਣਾ ਬੜੀ ਮੁਸ਼ਕਿਲ ਗੱਲ ਹੈ ਗੁਰੂ ਕਿਸੇ ਦਾ ਇਮਤਿਹਾਨ ਨਾ ਲਈ ਵਾਹਿਗੁਰੂ ਜੀ ਕਾ ਖਾਲਸਾ ਸਿਰੀਵਾਹ ਹੈ ਗੁਰੂ ਜੀ ਕੀ ਫਤਿਹ